ਲਓ ਜੀ ਵੀਰ ਜੀ, ਕਰੇਲੇ ਲਾਏ ਸੀ। ਆ ਛੋਟੇ ਛੋਟੇ ਕਰੇਲੇ ਜਿਹੜੇ ਹੁੰਦੇ ਆ, ਇਹ ਕਰੇਲੇ ਲੱਗਣੇ ਸ਼ੁਰੂ ਹੋ ਗਏ। ਵਾਹਿਗੁਰੂ ਨੇ ਕਿਰਪਾ ਕੀਤੀ ਆ, ਮਿਹਨਤ ਨੂੰ ਫਲ ਲੱਗਿਆ। ਇਹ ਕਰੇਲਿਆਂ ਦੇ ਬੀਜ ਕਿੰਨੇ ਫੁੱਲ ਚੱਕ ਲਏ ਤੇ ਕੁਛ ਕੁ ਲੱਗੇ ਵੀ ਨੇ, ਇੱਕ ਦੋ ਤਿੰਨ ਚਾਰ ਕਰੇਲੇ ਲੱਗ ਵੀ ਗਏ ਨੇ। ਆ ਦੇਖ ਕਿੱਡਾ ਕਰੇਲਾ ਲੱਗ ਰਿਹਾ, ਲੱਗਣੇ ਸ਼ੁਰੂ ਹੋ ਗਏ। ਵਾਹ ਜੀ ਵਾਹ। ਆਹ ਅੰਜੀਰ ਦਾ ਪੇਡਾ ਲਾਇਆ ਸੀ, ਦੋ ਸਾਲ ਵਾਂਗੂ ਹੋ ਗਏ। ਪਹਿਲਾਂ ਥੋੜਾ ਖੜ ਗਿਆ ਸੀਗਾ, ਪਤਾ ਨਹੀਂ ਕੀ ਬਿਮਾਰੀ ਸੀ। ਇਸ ਵਾਰ ਥੋੜਾ ਵਾਹਿਗੁਰੂ ਨੇ ਕਿਰਪਾ ਕੀਤੀ, ਅੰਜੀਰ ਵੀ ਲੱਗਣੇ ਸ਼ੁਰੂ ਹੋ ਗਏ। ਆਹ ਦੇਖੋ, ਦੇਖੋ ਅੰਜੀਰ, ਅੰਜੀਰ ਲੱਗਣੇ ਸ਼ੁਰੂ ਹੋ ਗਏ ਨੇ। ਐਡਾ ਪੇਡਾ ਹੋ ਗਿਆ ਅੰਜੀਰ ਦਾ, ਬਹੁਤ ਵਧੀਆ ਗਰੋ ਕਰ ਰਿਹਾ ਹੁਣ। ਇਹ ਹੈ ਕਰੇਂਦੇ ਦਾ ਪੇਡਾ। ਕਰੇਂਦੇ ਦਾ ਪੇਡਾ ਜੋ ਅਸੀਂ ਆਪਣੇ ਘਰ ਲਾਇਆ ਹੋਇਆ ਹੈ। ਆਹ ਦੇਖੋ, ਬਹੁਤ ਸਾਰਾ ਕਰੇਂਦਾ ਲੱਗ ਰਿਹਾ ਹੈ, ਬਹੁਤ ਫਲ ਚੱਕਿਆ ਨੇ। ਇਹ ਹੈ ਸਾਡਾ ਚੀਕੂ। ਚੀਕੂ ਜਿਹਤੇ ਬਹੁਤ ਚੀਕੂ ਲੱਗਦੇ ਆ, ਬਿਨਾਂ ਸਪਰੇਅ ਤੋਂ, ਕੋਈ ਸਪਰੇਅ ਨਹੀਂ। ਇਹ ਚੀਕੂ ਵੀ ਵਾਹਿਗੁਰੂ ਦੀ ਕਿਰਪਾ ਸਦਕਾ ਕਾਫੀ ਸਾਲ ਹੋ ਗਏ ਲਾਏ ਨੂੰ, ਬਹੁਤ ਗਰੋ ਕਰ ਰਿਹਾ ਹੈ, ਬਹੁਤ ਵਧੀਆ ਜਿਹੜਾ ਫਲ ਦੇ ਰਿਹਾ। ਆਹ ਹੈ ਜੀ ਨਿੰਬੂ ਦਾ ਬੂਟਾ। ਹੈ ਤਾਂ ਮੇਰੇ ਵਾਂਗੂ ਛੋਟਾ ਜਿਹਾ, ਪਰ ਇਹਨੂੰ ਫਲ ਬਹੁਤ ਹੈ, ਫਲ ਬਹੁਤ ਲੱਗ ਰਿਹਾ ਹੈ। ਦੇਖਣ ਨੂੰ ਸਾਈਜ਼ ਛੋਟਾ ਹੈ, ਪਰ ਫਲ ਦੇਖੋ, ਪੂਰਾ ਫਲ ਲੱਗ ਰਿਹਾ ਹੈ। ਵਾਹਿਗੁਰੂ ਦੀ ਕਿਰਪਾ ਹੈ। ਅਮਰੂਦਾਂ ਦੇ ਪੇਡੇ ਸੀ ਲਾਏ ਸੀਗੇ, ਇਹਨਾਂ ਨੂੰ ਵੀ ਬਹੁਤ ਫਲ ਹੁਣ ਚੱਕ ਰਹੇ ਨੇ। ਆਹ ਦੇਖੋ, ਦੋ ਦੋ ਤਿੰਨ ਤਿੰਨ ਦੇ ਗੁੱਛੇ ਹੈ, ਗੁੱਛਿਆਂ ਦੇ ਜਿਹੜੇ ਲੱਗੇ ਹੋਏ ਹੈ ਫਲ, ਬਹੁਤ ਵਧੀਆ ਫਲ ਚੁੱਕ ਰਹੇ ਨੇ। ਦੇਖੋ, ਆਹ ਪੇਡਾ ਅਸੀਂ ਲਾਇਆ ਸੀਗਾ ਆਲੂ ਬੁਖਾਰੇ ਦਾ, ਇਹ ਵੀ ਵਧੀਆ ਗਰੋ ਕਰਨੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਥੋੜਾ ਜਿਹਾ ਗਰਮੀ ਕਰਕੇ ਰੁਕ ਗਿਆ ਸੀਗਾ, ਹੁਣ ਦਵਾਈ ਵਗੈਰਾ ਪਾਈ ਹੈ, ਬਹੁਤ ਵਧੀਆ ਫੁੱਟਣਾ ਸ਼ੁਰੂ ਹੋ ਗਿਆ। ਆ ਦੇਖੋ, ਨਵੇਂ ਪੱਤੇ ਕੱਢ ਰਿਹਾ, ਬਹੁਤ ਵਧੀਆ ਗਰੋ ਕਰ ਰਿਹਾ। ਆ ਬੇਰੀ ਹੈ, ਬੇਰੀ ਦਾ ਪੇਡਾ ਵੀ ਅਸੀਂ ਘਰੇ ਲਾਇਆ ਹੈ, ਹੁਣ ਇਹਨੇ ਵੀ ਫਲ ਜਿਹੜਾ ਚੁੱਕ ਲਿਆ। ਇਹ ਆਮਲੇ ਦਾ ਪੇਡਾ, ਇਹ ਵੀ ਬਹੁਤ ਵਧੀਆ ਗਰੋ ਕਰ ਰਿਹਾ ਹੈ। ਆ ਦੇਖੋ, ਇੱਕ ਦੋ ਪੰਜ ਸੱਤ ਜਿਹੜਾ ਇਸ ਵਾਰ ਪਹਿਲੀ ਵਾਰ ਇਹ ਫਲ ਚੁੱਕ ਰਿਹਾ। ਅਜੇ ਛੋਟਾ ਹੀ ਆ, ਉਮਰ ਇਹਦੀ ਜ਼ਿਆਦਾ ਨਹੀਂ ਹੈ, ਸਾਲ ਕੀ ਹੋਇਆ। ਆ ਇਮਲੀ ਦਾ ਪੇਡਾ ਵੀ ਆਪਾਂ ਲਾਇਆ ਹੋਇਆ ਹੈ। ਇਮਲੀ ਦਾ ਪੇਡਾ ਵੀ ਕਾਫੀ ਗਰੋ ਕਰ ਗਿਆ, ਅਜੇ ਲੱਗੀ ਨਹੀਂ, ਇਹਦੇ ਲੱਗ ਜਾਏਗੀ, ਕਿਉਂਕਿ ਪੇਡਾ ਕਾਫੀ ਜਿਹੜਾ ਗਰੋ ਕਰ ਰਿਹਾ ਜੀ।
ਆਹ ਛਾਂ ਵਾਸਤੇ ਪੀਲਕਣ ਪੀਲਕਣ ਲਾਈ ਸੀ। ਇਹਨੂੰ ਦੋ ਸਾਲ ਹੋ ਗਏ, ਜਦੋਂ ਸਾਡਾ ਬੱਚਾ ਹਰਵਿੰਦਰ ਸਿੰਘ ਕੈਨੇਡਾ ਗਿਆ, ਉਹਦੇ ਜਾਣ ਤੋਂ ਪਹਿਲਾਂ ਲਾਈ ਸੀ ਕਿ ਡੈਡੀ, ਆਹ ਦਰਖਤ ਛਾਂ ਵਾਸਤੇ ਵਧੀਆ ਹੈ, ਇਹ ਆਕਸੀਜਨ ਵੀ ਦਿੰਦਾ ਹੈ। ਇਹ ਪੀਲਕਣ ਵੀ ਬਹੁਤ ਵਧੀਆ ਗਰੋ ਕਰ ਰਹੀ ਹੈ। ਦੇਖੋ, ਅੱਠ ਸੱਤ ਫੁੱਟ ਉੱਚਾ ਹੋ ਗਿਆ। ਪਰਲੀ ਸਾਈਡ ਜਾਮਣਾ ਨੇ। ਇਹ ਬਿਲਕੁਲ ਇੱਕ ਬਹੁਤ ਦਰਵਾਜ਼ੇ ਦੀ ਤਰ੍ਹਾਂ ਜਿਹੜਾ ਛਾਂ ਵਾਸਤੇ ਹੋ ਜਾਏਗਾ, ਛਾਂ ਵਾਸਤੇ ਬਹੁਤ ਵਧੀਆ ਛਾਂ ਹੋਏਗੀ ਇਹਦੀ। ਆ ਬੈਠਣ ਵਾਸਤੇ ਅਸੀਂ ਇੱਕ ਝੋਪੜੀ ਨੁਮਾ ਬਹੁਤ ਵਧੀਆ ਮਹਿੰਗਾ ਕਾਗਜ਼ ਪਾ ਕੇ ਬਣਾਇਆ ਹੋਇਆ, ਕਿਉਂਕਿ ਮੀਂਹ ਕਣੇ ਦੇ ਵਿੱਚ ਵੀ ਹੇਠਾਂ ਬੈਠ ਸਕਦੇ ਹਾਂ। ਕੋਈ ਪਰਮਾਤਮਾ ਦੀ ਬੰਦਗੀ ਕਰਨੀ ਹੈ, ਇੱਥੇ ਬਹਿ ਕੇ ਕਰ ਸਕਦੇ ਹਾਂ, ਜਾਂ ਕੋਈ ਆਉਂਦਾ, ਰਿਸ਼ਤੇਦਾਰ ਆਉਂਦਾ, ਇਹਦੇ ਹੇਠਾਂ ਬੈਠਣ ਨੂੰ ਵਧੀਆ ਚੀਜ਼ ਹੈ। ਬਹੁਤ ਸੋਹਣੀ ਵਧੀਆ ਬਣਾਈ ਹੈ, ਆਪਣੇ ਮਿਸਤਰੀ ਸਾਹਿਬ ਅੰਗਰੇਜ਼ ਸਿੰਘ ਨੇ ਇਹ ਬਣਾਈ ਹੈ, ਬਹੁਤ ਵਧੀਆ। ਇਹ ਦੇਖੋ ਛਾਂ। ਅਜੇ ਆਪਾਂ ਕਹਿੰਦੇ ਦਰਖਤ ਲਾਓ, ਆਪਾਂ ਜੇ ਕਹਿੰਦੇ ਆ ਤਾਂ ਆਪ ਵੀ ਲਾਉਣੇ ਚਾਹੀਦੇ ਨੇ। ਅਸੀਂ ਵੀ ਆਪ ਬਹੁਤ ਦਰਖਤ ਜਿਹੜੇ ਲਾਏ ਹੋਏ ਨੇ। ਉਹ ਦੇਖੋ ਧੁਰ ਤੱਕ ਇਹ ਸਾਡੇ ਖੇਤ ਦੇ ਵਿੱਚ ਦਰਖਤ ਲੱਗੇ ਹੋਏ ਨੇ। ਕੋਈ ਗੱਲ ਨਹੀਂ, ਕਈ ਵਾਰ ਆਪਾਂ ਕਹਿੰਦੇ ਫਸਲ ਘੱਟ ਹੁੰਦੀ ਹੈ, ਕੋਈ ਗੱਲ ਨਹੀਂ, ਠੇਕੇ ਵਾਲਾ ਹਜ਼ਾਰ ਰੁਪਇਆ ਘੱਟ ਦੇ ਦੂ, ਕੋਈ ਫਰਕ ਨਹੀਂ ਪੈਂਦਾ, ਪਰ ਦਰਖਤ ਜ਼ਰੂਰ ਲਾਉਣੇ ਚਾਹੀਦੇ ਨੇ। ਸਤਿਗੁਰ ਦੀ ਕਿਰਪਾ ਹੈ। ਆ ਸਾਰੇ ਪਾਸੇ ਦਰਖਤ। ਇਹ ਆ ਗਿਆ ਆਪਣਾ ਮਕਾਨ। ਦਰਖਤ ਦੇ ਸਾਹਮਣੇ ਸਾਰੇ ਦਰਖਤ ਲੱਗੇ ਹੋਏ ਨੇ, ਤਕਰੀਬਨ ਫਲ ਵਾਲੇ ਵੀ ਦਰਖਤ ਲੱਗੇ ਹੋਏ ਨੇ, ਜਾਮਣਾ, ਅਮਰੂਦ, ਚੀਕੂ, ਅੰਬ ਹੈ ਜੇ ਛੋਟਾ ਥੋੜਾ ਹੁਣੀ ਚੱਲਿਆ, ਨਿੰਬੂ ਤੇ ਹੋਰ ਨਿੰਬੂਆਂ ਦੇ ਕਾਫੀ ਪੇਡੇ ਹੋਰ ਵੀ ਨੇ, ਉਹ ਵੀ ਲਾਏ ਹੋਏ ਆ। ਵਾਹਿਗੁਰੂ ਕਿਰਪਾ ਕਰੇ ਜੀ, ਵੱਧ ਤੋਂ ਵੱਧ ਦਰਖਤ ਲਾਓ, ਕਿਉਂਕਿ ਸ੍ਰਿਸ਼ਟੀ ਨੂੰ ਸੰਭਾਲਣ ਦਾ ਆਪਾਂ ਨੂੰ ਮਨੁੱਖਾ ਦੇਹੀ ਮਿਲੀ ਆ, ਆਪਾਂ ਹੀ ਸੰਭਾਲ ਸਕਦੇ ਆ। ਜਾਨਵਰ ਤਾਂ ਜੇ ਆਏਗਾ, ਉਹਨੇ ਦਰਖਤ ਨੂੰ ਖਾ ਜਾਣਾ, ਉਹਨੂੰ ਨਹੀਂ ਪਤਾ ਹੀ ਰੱਖਣਾ ਕਰਨਾ, ਪਰ ਇੱਕ ਮਨੁੱਖ ਨੂੰ ਸੋਝੀ ਹੈ ਕਿ ਜਿੰਨੇ ਆਪਾਂ ਦਰਖਤ ਲਾਵਾਂਗੇ ਆਪਣੀ ਸਿਹਤ ਦੇ ਲਈ ਚੰਗੇ ਹੈ, ਜੋ ਸਾਨੂੰ ਆਕਸੀਜਨ ਦਿੰਦੇ ਹੈ ਬਿਨਾਂ ਮੁੱਲ ਤੋਂ, ਫਰੀ ਦੀ ਆਕਸੀਜਨ ਹੈ। ਇਹ ਜ਼ਰੂਰ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਫਲ ਵਾਲੇ ਵੀ ਲਾਈਏ, ਛਾਂ ਵਾਲੇ ਵੀ ਲਾਈਏ, ਹਰ ਤਰ੍ਹਾਂ ਦੇ ਰੁੱਖ ਹੈ ਜਿਹੜੇ ਉਹ ਲਾਉਣੇ ਚਾਹੀਦੇ ਨੇ। ਦੇਖੋ, ਸੁਹਾਂਜਣੇ ਦੇ ਬੂਟੇ ਵੀ ਅਸੀਂ ਦੋ ਲਾਏ ਹੋਏ ਆ। ਸੁਹਾਂਜਣਾ ਕਹਿੰਦੇ ਬਹੁਤ ਚੰਗਾ ਹੈ। ਇਹਦੇ ਦੋ ਚਾਰ ਪੱਤੇ ਜ਼ਰੂਰ ਚਾਹ ਦੇ ਵਿੱਚ ਅਸੀਂ ਵਾਲ ਲੈਂਦੇ ਆ ਰੋਜ਼। ਬਹੁਤ ਚੰਗੀਆਂ ਚੀਜ਼ਾਂ, ਬਹੁਤ ਦਰਖਤ ਹੈ ਜਿਹੜੇ ਜਿਹਨਾਂ ਦੇ ਪੱਤੇ ਬਹੁਤ ਵਧੀਆ ਆਪਣੀ ਸਿਹਤ ਦੇ ਲਈ ਚੰਗੇ ਹੈ। ਇਸ ਤਰ੍ਹਾਂ ਵੱਧ ਤੋਂ ਵੱਧ ਰੁੱਖ ਲਾਈਏ, ਗੁਰੂ ਮਹਾਰਾਜ ਕਿਰਪਾ ਕਰਿਆ। ਦੇਖੋ, ਆ ਦੂਜੇ ਪਾਸੇ ਦਾ ਖੇਤ ਹੈ, ਆਹ ਬਟ ਆਪਣੀ ਸਾਈਡ, ਇੱਧਰ ਤੋਂ ਤੱਕ ਅਸੀਂ ਜਿਹੜੇ ਦਰਖਤ ਹੈ ਉਹ ਲਾਏ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।